ਵਿਕਾਸ ਵਾਸਦੇਵ ਜੀ।
ਵਿਕਾਸ ਜੀ, ਅੱਜ ਕੀ ਕੀਤਾ ਗਿਆ ਸ਼ਹਿਰ 'ਚ?
ਸ਼ਹਿਰ 'ਚ ਬਣਦੀ ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਨਯੋਗ ਮੇਅਰ ਨਗਰ ਨਿਗਮ ਬਟਾਲਾ ਔਰ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਹਦਾਇਤਾਂ ਅਨੁਸਾਰ ਸ਼ਹਿਰ 'ਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆ ਰਹੀ ਸਮੱਸਿਆ, ਉਹਦੇ ਨਿਜਾਤ ਵਾਸਤੇ ਅਸੀਂ ਅੱਜ ਚੈਕਿੰਗ ਕੀਤੀ ਗਈ, ਜਿਸ 'ਚ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ 8 ਤੋਂ 10 ਚਲਾਨ ਵੀ ਕੀਤੇ ਗਏ ਨੇ। ਔਰ ਇਹ ਜਿਹੜੀ ਸ਼ਹਿਰ 'ਚ ਕੂੜੇ ਦੀ ਸਮੱਸਿਆ ਬਣਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਕੂੜਾ ਵਾ, ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਔਰ ਸਮੇਂ ਮੁਤਾਬਕ ਸੁੱਟਿਆ ਜਾਵੇ। ਸ਼ਹਿਰ 'ਚ ਜਿਹੜਾ ਘਰਾਂ ਤੋਂ ਕੂੜਾ ਨਿਕਲਦਾ, ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਕੂੜੇ ਦੀ ਜਿਹੜੀ ਗੰਭੀਰ ਜਿਹੜੀ ਸਮੱਸਿਆ ਬਣ ਰਹੀ ਹੈ, ਉਹ ਨਾ ਬਣੇ ਜੀ।
ਜੇ ਇਸ ਤੋਂ ਇਲਾਵਾ ਦੇਖਿਆ ਜਾਏ, ਲੋਕ ਕਰਦੇ ਕੀ ਨੇ ਇਹ ਜਿਹੜਾ ਜਿਹਨਾਂ ਦੇ ਚਲਾਨ ਕੱਟੇ ਗਏ ਨੇ?
ਇਹ ਲੋਕ ਸਰ ਇੱਕ ਤੇ ਆਪਣੇ ਘਰਾਂ ਦਾ ਕੂੜਾ ਜਾਂ ਦੁਕਾਨਾਂ ਦਾ ਕੂੜਾ, ਤੁਸੀਂ ਦੇਖਿਆ ਹੋਏਗਾ, ਦੁਕਾਨ ਜਦੋਂ ਖੁੱਲ੍ਹਦੀ ਹੈ ਸਵੇਰੇ ਸਵੇਰੇ, ਉਹ ਦੁਕਾਨ ਖੋਲ੍ਹ ਕੇ ਜਿੰਨੇ ਦੁਕਾਨ ਦਾ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਕ 'ਤੇ ਸੁੱਟ ਦਿੰਦੇ ਨੇ, ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਉਣ ਔਰ ਜਦੋਂ ਟਰਾਲੀ ਆਉਂਦੀ ਹੈ, ਕੂੜਾ ਡਸਟਬਿਨ 'ਚ ਪਾ ਕੇ ਟਰਾਲੀ ਸੁੱਟਿਆ ਜਾਵੇ।
ਜੇ ਹੁਣ ਵੀ ਲੋਕ ਨਾ ਮੰਨੇ, ਨਾ ਸੁਧਰੇ ਤੇ ਫੇਰ?
ਇਹ ਸਰ ਅਸੀਂ ਇਹਨਾਂ ਨੂੰ ਤੁਸੀਂ ਦੇਖਿਆ ਬਹੁਤ ਸਾਰੇ ਲੋਕਾਂ ਨੂੰ ਵਾਰਨ ਵੀ ਕੀਤਾ ਔਰ ਚਲਾਨ ਵੀ ਕੀਤੇ ਨੇ। ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਅਸੀਂ ਇਹਦੇ ਮੋਟੇ ਜੁਰਮਾਨੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੀ।